ਪਿੰਡ ਨਵਾਂ ਹਸਤਾ ਦੇ ਸਰਪੰਚ ਗੁਲਸ਼ੇਰ ਸਿੰਘ ਸਰਕਾਰੀ ਹਸਪਤਾਲ ਵਿੱਚ ਇਲਾਜ ਲਈ ਭਰਤੀ ਹੋਏ ਹਨ। ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਨੇ ਨਸ਼ੇੜੀਆਂ ਨੂੰ ਰੋਕਿਆ ਸੀ ਤੇ ਜਿਸ ਵਜੋਂ ਨਸ਼ੇੜੀਆਂ ਨੇ ਉਹਨਾਂ ਤੇ ਹਮਲਾ ਕਰ ਦਿੱਤਾ। ਇਸ ਸਬੰਧ ਵਿੱਚ ਉਹ ਕਈ ਵਾਰ ਪੰਜਾਬ ਪੁਲਿਸ ਨੂੰ ਵੀ ਕਹਿ ਚੁੱਕੇ ਹਨ, ਪਰ ਪੰਜਾਬ ਪੁਲਿਸ ਵੀ ਸੁਣਵਾਈ ਨਹੀਂ ਕਰਦੀ। ਇੱਥੇ ਵੱਡਾ ਸਵਾਲੀਆ ਨਿਸ਼ਾਨ ਹੈ ਕਿ ਜੇਕਰ ਇੱਕ ਮੌਜੂਦਾ ਸਰਪੰਚ, ਉਹ ਵੀ ਸੱਤਾਧਾਰੀ ਪਾਰਟੀ ਦੀ, ਪੰਜਾਬ ਪੁਲਿਸ ਨਹੀਂ ਸੁਣ ਰਹੀ, ਤਾਂ ਆਮ ਲੋਕਾਂ ਦੀ ਪੰਜਾਬ ਪੁਲਿਸ ਕਿਵੇਂ ਸੁਣੇਗੀ? ਉਹਨਾਂ ਦਾ ਕਹਿਣਾ ਹੈ ਕਿ ਨਸ਼ੇੜੀਆਂ ਵੱਲੋਂ ਉਹਨਾਂ ਨੂੰ ਕੁੱਟਿਆ ਮਾਰਿਆ ਗਿਆ, ਉਹਨਾਂ ਦੀ ਗੱਡੀ ਤੋੜੀ ਗਈ, ਆ ਸੰਦਾਂ ਨਾਲ ਉਹਨਾਂ ਦੀਆਂ ਉਂਗਲਾਂ ਹੀ ਵੱਢ ਦਿੱਤੀਆਂ ਗਈਆਂ। ਉਹਨਾਂ ਦਾ ਇੱਕ ਸਾਥੀ ਵਿੱਚ ਬਚਾਉਣ ਲਈ ਆਇਆ, ਉਸ ਤੇ ਵੀ ਜਾਨਲੇਵਾ ਹਮਲਾ ਹੋਇਆ। ਦੋਵੇਂ ਇਲਾਜ ਲਈ ਭਰਤੀ ਹਨ। ਮੌਜੂਦਾ ਵਿਧਾਇਕ ਸਰਦਾਰ ਨਰਿੰਦਰਪਾਲ ਸਿੰਘ ਸਵਨਾ ਦੇ ਪਿਤਾ ਪਟਵਾਰੀ ਖਜਾਨ ਸਿੰਘ ਉਹਨਾਂ ਦਾ ਪਤਾ ਕਰਨ ਪੁੱਜੇ ਹਨ। ਉੱਥੇ ਦੂਜੇ ਪਾਸੇ ਦਾਖਲ ਦੂਜੀ ਧਿਰ ਦੇ ਬਜ਼ੁਰਗ ਦਾ ਕਹਿਣਾ ਹੈ ਵੀ ਉਹ ਜਾ ਰਹੇ ਸੀ ਅਤੇ ਪਿੱਛੋਂ ਉਹਨਾਂ ਤੇ ਆ ਕੇ ਕਾਰ ਮਾਰੀ ਅਤੇ ਜਦ ਪੁੱਛਿਆ ਗਿਆ ਤਾਂ ਉਹਨਾਂ ਨਾਲ ਕੁੱਟਮਾਰ ਕੀਤੀ। ਉਹਨਾਂ ਕਿਹਾ ਵੀ ਇਹ ਝੂਠ ਬੋਲ ਰਹੇ ਹਨ। ਇਹ ਕੀ ਮਾਮਲਾ ਹੈ, ਇਹ ਤਾਂ ਤਫਤੀਸ਼ ਤੋਂ ਬਾਅਦ ਹੀ ਪਤਾ ਲੱਗੂਗਾ, ਪਰ ਵੱਡਾ ਮਾਮਲਾ ਹੈ ਵੀ ਸਰਕਾਰ ਦੇ ਮੈਂਬਰਾਂ ਦੀ ਸਰਕਾਰ ਸੁਣਵਾਈ ਨਹੀਂ ਕਰਦੀ।
ਸਰ, ਮੇਰਾ ਨਾਮ ਗੁਲਸ਼ੇਰ ਸਿੰਘ, ਪਿੰਡ ਨਵਾਂ ਹਸਤਾ, ਮੈਂ ਸਰਪੰਚ ਹਾਂ ਪਿੰਡ ਦਾ ਮੌਜੂਦਾ, ਦੂਜੀ ਵਾਰ ਮੈਂ ਪਿੰਡ ਦਾ ਸਰਪੰਚ ਹਾਂ।
ਕੀ ਵਾਕਿਆ ਪੇਸ਼ ਆਇਆ ਜੀ?
ਸਰ, ਵਾਕਿਆ ਕੀ ਸੀ, ਕੁੱਲ ਮਿਲਾ ਕੇ ਗੱਲ ਇਹ, ਨਸ਼ੇ ਦੇ ਵਿਰੁੱਧ ਮੈਂ ਨਾ ਸਟੈਪ ਚੱਕਿਆ ਸੀ, ਐਸਐਸਪੀ ਨੂੰ ਮੈਂ ਗੱਲ ਕੀਤੀ ਸੀ। ਸਾਡੇ ਪਿੰਡ ਨਸ਼ਾ ਬੜਾ ਵੇਚ ਰਹੇ ਨੇ। ਜਿਹੜਾ ਮਨਪ੍ਰੀਤ ਨਿਕੜੀ ਏ ਉਰਫ ਮਹਿੰਦਰ ਸਿੰਘ ਤੇ ਉਹਦੀ ਮਾਤਾ।
ਪਿੰਡ ਦਾ ਰਹਿਣ ਵਾਲਾ ਹੈ?
ਰਾਣੋ ਬਈ, ਹਾਂਜੀ। ਤੇ ਇੱਕ ਨਾ ਸਰ ਰੁਲੀਏ ਦੇ ਮੁੰਡੇ ਕਹਿੰਦੇ ਨਿੰਮੀ ਤੇ ਇੱਕ ਸੰਦੀਪ। ਉਹ ਸਰ ਚਿੱਟੇ ਦੇ ਬੜਾ ਚਿੱਟਾ ਵੇਚ ਰਹੇ ਨੇ। ਮੈਂ ਇਹਨਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਹੈ ਤੇ ਉਹਨਾਂ ਇਸ ਕਾਰਨ ਮੇਰੇ ਰਾਤੀ ਆ ਕੇ ਨਾ ਗੱਡੀ ਰੋਕ ਕੇ ਮੇਰੇ ਗਲ, ਇੱਕ ਚੌਧਰੀ ਸੀ ਭੂਸ਼ਣ, ਤੇ ਮੈਂ ਇਸ ਗੱਡੀ ਤੇ ਖੇਤੋਂ ਆ ਰਹੇ ਸੀ ਝੋਨਾ ਵੇਖ ਕੇ, ਤੇ ਰਸਤੇ 'ਚ ਮੇਰੇ ਆ ਕੇ ਗੱਡੀ ਘੇਰ ਲਈ, ਗਲ ਪੈ ਗਏ ਤੇ ਉਹਨਾਂ ਮੇਰੇ ਕਾਪੇ ਮਾਰੇ, ਮੇਰੇ ਉਂਗਲ ਵੱਢਤੀ ਵਾਲੀ ਤੇ ਉਂਗਲ ਵੱਢਤੀ ਮੇਰੀ ਸਰ, ਤੇ ਕੁੱਟ ਮਾਰ ਮੇਰੇ ਮੁੰਡੇ ਦੀ ਉਂਗਲ ਮੂੰਹ 'ਚ ਪਾ ਗਏ ਨੇ ਤੇ ਉਹ ਉਂਗਲ ਉਸ ਮੁੰਡੇ ਦਾ ਤਾਂ ਨਹੀਂ ਕਰਾਇਆ। ਭੂਸ਼ਣ ਚੌਧਰੀ ਉਹ ਬੈਠਾ ਸਾਹਮਣੇ, ਉਹਨੇ ਕੁੱਟਮਾਰ ਬੜੀ ਕੀਤੀ, ਮੇਰੇ ਸੱਟਾਂ ਲਾਈਆਂ, ਇੱਕ ਮੇਰੀ ਬਾਂਹ ਫ੍ਰੈਕਚਰ ਹੋ ਗਈ ਆ ਵਾਲੀ।
ਪਹਿਲੇ ਵੀ ਕਿਸੇ ਗੱਲ ਦੀ ਰੰਜਿਸ਼ ਹੈ ਜੀ ਉਹਨਾਂ ਨਾਲ?
ਹਾਂ ਸਰ, ਰੰਜਿਸ਼ ਨਹੀਂ ਸਰ, ਰੰਜਿਸ਼ ਤਾਂ ਹੈ ਨਹੀਂ, ਨਸ਼ੇ ਦੇ ਵਿਰੁੱਧ ਰੰਜਿਸ਼ ਸੀਗੀ।
ਨਹੀਂ, ਨਹੀਂ, ਉਂਝ ਕੋਈ ਹੋਰ ਰੰਜਿਸ਼ ਨਹੀਂ ਹੈਗੀ?
ਸਰ, ਉਂਝ ਰੰਜਿਸ਼ ਕੋਈ ਨਹੀਂ।
ਇਹ ਕਿੰਨੇ ਵਜੇ ਦੀ ਘਟਨਾ ਹੈ?
ਸਰ, ਇਹ ਤਕਰੀਬਨ ਆ 7:30, 8 ਵਜੇ ਕਰੀਬਨ ਹੈ।
ਰਾਤ ਦੀ ਘਟਨਾ?
ਰਾਤ ਦੀ ਘਟਨਾ, ਸ਼ਾਮ ਦੀ।
ਪੁਲਿਸ ਬਿਆਨ ਲੈ ਗਈ ਤੁਹਾਡੇ?
ਸਰ, ਪੁਲਿਸ ਬਿਆਨ ਲੈਣ ਨਹੀਂ ਆਈ। ਸਰ, ਪੁਲਿਸ ਨੂੰ ਤਾਂ ਮੈਂ ਕਈ ਵਾਰ ਕਿਹਾ ਵੀ ਨਸ਼ੇ ਦੇ ਫੜੋ, ਪੁਲਿਸ ਆਂਦੀ ਏ, ਸੀਏ ਵਾਲੇ ਫੜ ਕੇ ਲੈ ਜਾਂਦੇ ਨੇ, ਛੱਡ ਦਿੰਦੇ ਨੇ। ਇੱਕ ਬੰਦਾ ਮਜ਼ਦੂਰ ਬੰਦਾ ਦਿਹਾੜੀ ਕਰਦਾ, ਅੱਜ ਕਰੋੜਾਂਪਤੀ ਬੰਦਾ ਹੈ ਤੇ ਉਹਨੂੰ ਪੁਲਿਸ ਨੇ ਨੱਥ ਨਹੀਂ ਪਾਈ। ਜਿਹੜਾ ਚਿੱਟਾ ਉਹਦੇ ਨਾਲ ਜ਼ਮੀਨ, 4 ਕਨਾਲਾਂ ਜ਼ਮੀਨ ਉਹਨੇ ਗਹਿਣੇ ਲਈ ਵੀ ਏ, ਕੋਠੀ ਪਾ ਰੱਖੀ ਏ। ਜਿਹੜੇ ਬੰਦੇ ਨੂੰ ਪੰਜਾਬ ਪੁਲਿਸ ਨੇ ਨੱਥ ਨਹੀਂ ਪਾਈ ਤਾਂ ਉਹ ਕੀ ਕਰੇਗਾ? ਲੋਕਾਂ ਦੇ ਹੱਥ ਪੈਰ ਵੱਢੇ, ਕੀ ਕਰੇਗਾ?
ਉਹਦੇ ਤੇ ਪਹਿਲੇ ਕੋਈ ਪਰਚਾ ਹੈਗਾ?
ਸਰ, ਪਰਚਾ ਹੈ, ਉਹਦੇ ਪਿਓ ਤੇ ਵੀ ਹੈ ਤੇ ਉਹਦੇ ਵੀ ਹੈ।
ਕਿਸ ਤਰੀਕੇ ਦਾ ਪਰਚਾ ਪਹਿਲੇ?
ਸਰ, ਨਸ਼ੇ ਦੇ ਵਿਰੋਧੀ ਹੈ।
ਮੌਜੂਦਾ ਵਿਧਾਇਕ ਦੇ ਕਰੀਬੀ ਹੋ ਤੁਸੀਂ, ਤਾਂ ਤੁਹਾਡੀ ਕੋਈ ਗੱਲਬਾਤ ਹੋਈ ਹੈ ਵਿਧਾਇਕ ਸਾਹਿਬ ਨਾਲ?
ਹਾਂ ਸਰ, ਵਿਧਾਇਕ ਸਾਹਿਬ ਹੋਈ, ਉਹ ਕਹਿੰਦਾ ਮੈਂ ਨਾਲ ਖੜਾ।
ਕੀ ਮੰਗ ਕਰਦੇ ਹੋ?
ਅਸੀਂ ਸਰ ਮੰਗ ਪ੍ਰਸ਼ਾਸਨ ਕਰਦੇ ਆ ਕਿ ਜਿਹੜੇ ਚਿੱਟਾ, ਚਲੋ ਮੈਂ ਤਾਂ ਅੱਜ ਚਲੋ ਸਰਪੰਚ ਆ, ਮੈਂ ਤਾਂ ਲੋਕ ਮੇਰੇ ਆਮ ਬੰਦੇ ਜੋ ਹੋਇਆ, ਜਿਹੜੇ ਸਰਪੰਚ ਦੇ ਗਲ ਪੈ ਸਕਦੇ ਨੇ ਤੇ ਆਮ ਲੋਕਾਂ ਦੇ ਗਲ ਤੋਂ ਪੈਣੇ ਪੈਣਾ ਨਾ।
ਇਹ ਕਿੰਨੇ ਚਿਰ ਦੀ ਘਟਨਾਕ੍ਰਮ ਚੱਲਦਾ ਪਿਆ ਹੈ?
ਇਹ ਸਰ ਨਸ਼ਾ ਵੇਚਦਾ ਤੋਂ 10 ਸਾਲ ਚੱਲਦਾ ਪਿਆ, ਨਸ਼ਾ ਚਲਾ ਰਹੇ ਨੇ। ਮਨਪ੍ਰੀਤ ਨਿਕੜੀ ਸਰ, ਸੂਰਤੀ ਜਿਹੜਾ ਮਾਤਰ ਨਗਰ ਦਾ ਜੁਆਇੰਟ ਸੀ, ਸੂਰਤੀ ਦਾ ਜੁਆਇੰਟ ਸੀ। ਸੂਰਤੀ ਤਾਂ ਚਲੋ ਜੇਲ੍ਹ ਚ ਸਰਕਾਰ ਨੇ ਕਰਤਾ, ਪਰ ਇਹ ਬੰਦਾ ਛੁੱਟ ਗਿਆ। ਇਹ ਬੰਦਾ ਜੇਲ੍ਹ ਤੋਂ ਬਾਹਰ ਹੈਗਾ ਹੈ। ਇਹ ਸਾਰਾ ਅਸੀਂ ਚਾਹੁੰਦੇ ਆ ਵੀ ਪੰਜਾਬ ਸਰਕਾਰ ਨੂੰ ਇੱਕ ਕਹਿਣਾ ਚਾਹੁੰਦੇ ਆ, ਮੇਰੇ ਰਾਹੀਂ ਨਿਰਦੇਸ਼ ਦੇਣਾ ਚਾਹੁੰਦੇ ਆ ਵੀ ਇਹਨੂੰ ਅੰਦਰ ਨੱਥ ਪਾਈ ਜਾਵੇ।
ਤੁਸੀਂ ਮੌਜੂਦਾ ਸਰਪੰਚ ਵੀ ਹੋ, ਮੌਜੂਦਾ ਸਰਕਾਰ ਦੇ ਨਾਲ ਵੀ ਜੁੜੇ ਹੋ, ਤੇ ਕਿਸ ਤਰ੍ਹਾਂ ਦੇਖਦੇ ਹੋ ਇਸ ਤਰ੍ਹਾਂ ਦੇ ਹਮਲੇ ਨੂੰ?
ਸਰ, ਅਸੀਂ ਇਹਦੇ ਕਹਿੰਦੇ ਬਹੁਤ ਜ਼ਿਆਦਾ ਹਮਲੇ ਹੋ ਰਹੇ ਨੇ। ਅਸੀਂ ਪੰਜਾਬ ਸਰਕਾਰ ਨੂੰ ਇਹ ਰਿਕੁਐਸਟ ਕਰਦੇ ਆ ਕਿ ਚਾਹੇ ਮੈਂ ਆ ਮੌਜੂਦਾ, ਮੈਂ ਸੋਨੇ ਸਭ ਦੇ ਨਾਲ ਰਹਿਣਾ, ਪਰ ਇਹ ਗੁੰਡਾਗਰਦੀ ਨੱਥ ਪੈਣੀ ਬਹੁਤ ਜ਼ਰੂਰੀ ਹੈ, ਜਿਹੜੀ ਪੰਜਾਬ ਪੁਲਿਸ ਇਹ ਨੱਥ ਨਹੀਂ ਪਾ ਰਹੀ।
ਮੈंने ਸਰਪੰਚ ਨੇ ਕਿਹਾ, ਚੱਲ ਯਾਰ ਵੀ ਜਿਹੜਾ ਆਪਣਾ ਕੋਈ ਹੈਗਾ ਗੁੱਸਾ ਗਿਲਾ ਦਾ ਆਪਾਂ ਫੇਰ ਕਰ ਲਾਂਗੇ, ਛੱਡੋ ਤੁਸੀਂ ਹੁਣ। ਇਹ ਕਰਦੇ ਆ, ਇਹਨਾਂ ਸਰਪੰਚ ਨੂੰ ਫੜ ਲਿਆ, ਮੈਂ ਛਡਾਉਂਦਾ ਰਿਹਾ ਤੇ ਵਿੱਚ ਮੈਨੂੰ ਇਹਨਾਂ ਕੁੱਟਿਆ ਨੂੰ ਮਾਰਿਆ, ਬਹੁਤ ਮਾਰਿਆ ਉਹਨਾਂ ਮੈਨੂੰ ਵੀ। ਤੇ ਮੈਂ ਤਾਂ ਛਡਾਉਂਦਾ ਸੀਗਾ, ਫਿਰ ਉਹਨਾਂ ਬੰਦੇ ਹੋਰ ਬੁਲਾ ਲਏ ਨਾਲ ਤੇ ਘੱਟੋ ਘੱਟ ਉਹ 20-25 ਜਣੇ ਸੀਗੇ ਤੇ ਅਸੀਂ ਤਿੰਨ ਜਣੇ ਸੀਗੇ। ਪਿੱਛੋਂ ਸਰਪੰਚ ਸਾਹਿਬ ਲੜਕਾ ਵੀ ਆ ਗਿਆ ਸੀ ਛਡਾਉਣ ਵਾਸਤੇ, ਪਰ ਉਹਨਾਂ ਸਰਪੰਚ ਦੇ ਲੜਕੇ ਨੂੰ ਵਿੱਚ ਫੜ ਲਿਆ ਤੇ ਬਹੁਤ ਕੁੱਟਿਆ ਉਹਨਾਂ ਸਰਪੰਚ ਸਾਹਿਬ ਨੂੰ ਵੀ ਤੇ ਮੈਨੂੰ ਵੀ ਬਹੁਤ ਕੁੱਟਿਆ ਉਹਨਾਂ।
ਮੈਂ ਖਜ਼ਾਨ ਸਿੰਘ ਪਟਵਾਰੀ, ਪਿਤਾ ਨਰਿੰਦਰਪਾਲ ਸਿੰਘ ਆਪਣਾ ਫਾਜ਼ਿਲਕਾ। ਅੱਜ ਮੈਨੂੰ ਪਤਾ ਲੱਗਿਆ ਵੀ ਸਾਡੇ ਮੌਜੂਦਾ ਸਰਪੰਚ ਗੁਰਸ਼ੇਰ ਸਿੰਘ ਜੀ ਨੂੰ ਰਾਤ ਕੱਲ ਕਿਤੇ ਜਿਹੜੇ ਕੋਈ ਨਸ਼ੇੜੀ ਹੈਗੇ ਨੇ, ਉਹ ਸੱਟਾਂ ਮਾਰ ਗਏ ਤੇ ਮੈਂ ਉਹਨਾਂ ਦਾ ਪਤਾ ਲੈਣ ਆਇਆ ਕੀ ਗੱਲ ਬਣੀ ਹੈ। ਇਹਨਾਂ ਨੇ ਦੱਸਿਆ ਵੀ ਇਸ ਤਰ੍ਹਾਂ ਨਸ਼ਾ ਦਾ ਕਾਰੋਬਾਰ ਕਰਦੇ ਆ ਤੇ ਮੈਂ ਰੋਕਿਆ ਸੀ ਤੇ ਇਸ ਵਾਸਤੇ ਰੰਜਿਸ਼ ਕਰਕੇ ਮੇਰੇ ਨਾਲ ਪੈ।
ਮੇਰਾ ਨਾਮ ਮੱਖਣ ਸਿੰਘ ਜੀ।
ਅੱਛਾ ਜੀ।
ਕੀ ਘਟਨਾ ਵਾਪਰੀ ਹੈ?
ਘਟਨਾ ਜੀ, ਅਸੀਂ ਦਾਣੇ ਦੀ ਪਰਚੀ ਕਟਾ ਕੇ ਦਾਣੇ ਲੈ ਕੇ ਘਰਾਂ ਨੂੰ ਵਾਪਸ ਆ ਰਹੇ ਸੀ।
ਡੀਪੂ ਤੋਂ?
ਡੀਪੂ ਤੋਂ। ਰਸਤੇ 'ਚ ਇਹਨਾਂ ਨੇ ਸ਼ਰਾਬ ਪੀਤੀ ਹੋਈ ਏ, ਚਾਰ ਬੰਦੇ ਨੇ।
ਨਾ ਪਤਾ ਨਹੀਂ?
ਨਹੀਂ, ਗੁਲਸ਼ੇਰ ਦਾ ਤਾਂ ਪਤਾ, ਸਰਪੰਚ ਦਾ ਤਾਂ ਮੈਨੂੰ, ਹੋਰ ਦੂਜਿਆਂ ਦਾ ਨਹੀਂ ਪਤਾ। ਨਹੀਂ, ਉਹਨਾਂ ਦਾ ਨਹੀਂ ਪਤਾ, ਮੈਂ ਜਿਹੜੀ ਗੱਲ ਦੱਸਣੀ।
ਚਲੋ ਫਿਰ ਕੀ ਹੋਇਆ?
ਅੱਛਾ, ਉਹਨਾਂ ਨੂੰ ਮੈਂ ਉਹਨੇ ਸਾਈਡ ਮੰਗੀ ਏ, ਸਾਈਡ ਦੇ ਕੇ ਉਹਨਾਂ ਨੇ ਗੱਡੀ ਫੇਰ ਭਜਾ ਕੇ ਅੱਗੇ ਲਾ ਕੇ ਤੇ ਅੱਗੇ ਲਾਤੀ। ਮੇਰੇ ਆ ਵੱਜੀ ਥੋੜੀ ਜੀ ਸੱਟ। ਮੈਂ ਆਖਿਆ, ਯਾਰ ਤੁਸੀਂ ਮੈਨੂੰ ਦੱਸੋ ਵੀ ਮੇਰਾ ਗੁਨਾਹ ਕੀ ਹੈ? ਮੇਰੇ ਗੁਨਾਹ ਕੋਈ ਦੱਸੋ ਵੀ ਮੈਂ ਤਾਂ ਕੋਈ ਬਜ਼ੁਰਗ ਬੰਦਾ, ਮੈਂ ਤਾਂ ਅੱਗੇ ਹੀ ਜੱਪਦਾ ਫਿਰਨਾ, ਗੋਡਿਆਂ ਤੋਂ ਰੋਂਦਾ ਫਿਰਨਾ, ਤੇ ਹੁਣ ਤੁਸੀਂ ਉਹ ਗੱਲ ਕੀਤੀ ਮਾਰਨ ਵਾਲੀ। ਇਹਨੇ ਨੂੰ ਉਹ ਇੱਕ ਭੱਲ ਲੰਮਾ ਜਿਹਾ ਜਵਾਨ ਜਿਹਾ ਮੁੰਡਾ ਹੈ, ਉਹ ਬਾਹਰ ਨਿਕਲਿਆ ਗੱਡੀ ਚੋਂ। ਗੱਡੀ ਚੋਂ ਨਿਕਲ ਕੇ ਤੇ ਉਹ ਮੇਰੇ ਦੋਹਤਰੇ ਦੇ ਗਲ ਪਏ। ਉਹਦੇ ਗਲ ਪਿਆ ਤੇ ਇਧਰੋਂ ਸਰਪੰਚ ਭੱਜ ਕੇ ਤੇ ਚਪੇਟ ਮਾਰੀ ਏ। ਉਹਨੇ ਮੈਂ ਭੱਜ ਕੇ ਤੇ ਉਹਦੇ ਕੱਪੜੇ ਫੜ ਲਏ ਨੇ ਸਰਪੰਚ ਦੇ। ਫਿਰ ਮੈਂ ਕੱਪੜੇ ਨਹੀਂ ਉਹਦੇ ਛੱਡੇ। ਉਸ ਤੋਂ ਬਾਅਦ ਬੰਦੇ ਪਏ ਤੇ ਉਹਨਾਂ ਨੇ ਸਾਨੂੰ ਛੁਡਾ ਦਿੱਤਾ। ਛੁਡਾ ਕੇ ਅਸੀਂ ਆਪਦੇ ਆ ਗਏ ਆ, ਅਗਾਂਹ ਆਏ ਆ ਘਰਾਂ ਨੂੰ। ਜਦੋਂ ਉਦੋਂ ਇਹਦੇ ਬੂਹੇ ਦੇ ਅੱਗੇ 200 ਬੰਦਾ ਖੜਾ ਸੀ।
ਮੋਟਰਸਾਈਕਲ ਤੇ ਭੈਣ ਚ ਭਰਿਆ ਖੜਾ ਸੀ, ਉੱਥੋਂ ਅਸੀਂ ਵਾਪਸ ਹੋ ਕੇ ਤੇ ਫਿਰ ਘਰੇ ਵੜ ਗਏ ਆ।
ABN news channel देखने वाले सभी दर्शकों से हम अपील करते हैं कि ABN news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।